ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸੂਆ ਪਹਿਲਾਂ ਫਿਰ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ, ਬੱਚੇ ਤੋਂ ਬਿਨਾਂ ਹੀ ਆ ਜਿਹੜੀਆਂ, ਤੇ ਸੱਜਣਾ ਚੰਗੇ ਦੁੱਧ ਵਾਲੀਆਂ ਗਾਵਾਂ ਵਾ। ਬਾਕੀ ਇਹ ਆ ਵੀ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ। ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਚਵਾਈ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਕੋਈ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੇ?
ਵਧੀਆ ਵਧੀਆ ਜੀ, ਸਭ ਠੀਕ ਠਾਕ ਜੀ।
ਹੋਰ ਸਿਹਤਾਂ ਠੀਕ ਠਾਕ ਜੇ?
ਤੇ ਅੱਜ ਕਿੰਨੀਆਂ ਫਿਰ? ਦੋ?
ਅੱਜ ਦੋ ਹੀ ਗਾਈਆਂ ਤੇ ਤਿੰਨ ਸੀਗੀਆਂ ਤੇ ਇੱਕ ਹੁਣੇ ਵੇਚੀ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ,
ਨਾਂ ਸਾਜਨ, ਪਿੰਡ ਚੰਨਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਤੇ ਫੋਨ ਨੰਬਰ ਵੀ ਬੋਲ ਦਿਓ।
7887759167।
ਮਹਿਤੇ ਰੋਡ ਤੇ ਪਿੰਡ ਆ ਨਾ ਆਪਣਾ?
ਮਹਿਤੇ ਰੋਡ ਤੇ, ਹਾਂਜੀ।
ਮਹਿਤਾ ਵੀ ਇੱਥੋਂ ਲਾਗੇ ਹੀ ਆ,
ਇੱਥੇ 6 ਕਿਲੋਮੀਟਰ ਹੈ, ਨਾਦੀ ਤੋਂ 1.5 ਕਿਲੋਮੀਟਰ ਆਪਣਾ।
ਤੇ ਬੋਪਰ ਵੀ ਲਾਗੇ ਹੀ ਆ।
ਬੋਪਰਾ 4 ਕਿਲੋਮੀਟਰ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇੱਥੇ ਕਰ ਲਓ, ਖੋਲੀਏ।
ਇਹ ਸੱਜਣਾ ਚੰਗੇ ਦੁੱਧ ਵਾਲੀਆਂ ਜਾਪਦੀਆਂ ਵਾ।
ਇਹ ਫਾਰਮ ਦੇ ਵਿੱਚ ਹੀ ਦੋਵੇਂ ਲਈਆਂ ਵਾ ਤੇ ਉਹ ਵੀਰ ਵੱਡੀਆਂ ਗਾਈਆਂ ਲੈ ਗਏ ਸੀਗੇ ਤੇ ਇਹ ਉਹਨਾਂ ਕੋਲ ਆਪਾਂ ਵਿੱਚ ਗਾਈਆਂ ਦੇ ਕੱਟੀਆਂ ਵਾ।
ਠੀਕ ਆ।
ਹਾਂਜੀ ਹਾਂਜੀ। ਤੇ ਉਹ ਤੇ ਕਹਿੰਦੇ ਸੀ ਇਹਨੇ ਗਾਈ ਨੇ 27 28 ਕਿਲੋ ਦੁੱਧ ਸੱਜਣਾ ਚਵਾਇਆ ਵਾ ਤੇ ਉਹਨੇ 25 26 ਚਵਾਇਆ ਵਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਕਿੰਨਵਾਂ ਹੋਊਗਾ ਇਹਨਾਂ ਦਾ?
ਸੂਆ ਦੂਜਾ ਦੂਜਾ ਹੋਊਗਾ ਇਹਨਾਂ ਦਾ।
ਤੇ ਆ ਜਿਹੜੀ ਚਿੱਟੀ ਗਾਂ ਵਾ, ਇਹਦੇ ਕੋਲ ਦੁੱਧ ਕਿੰਨਾ ਹੁਣ ਮੌਕੇ ਤੇ?
ਇੱਕ ਦੁੱਧ ਤੇ 9 ਕਿਲੋ ਹੋਊਗਾ, 8 ਕਿਲੋ ਦੀ ਠੰਡਿਆ ਕਰਕੇ ਜਿਹੜਾ 8 ਕਿਲੋ ਦੁੱਧ ਬਾਲਟੀਆਂ ਝੱਗ ਮਾਰ ਕੇ ਦਾਂਗੇ।
ਖੋਲੋ ਫਿਰ ਤੋਰ ਦਈਏ।
ਹਾਂਜੀ।
ਆਹ ਹਵਾਨਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਜੇ ਗਾਵਾਂ ਕਿਤੇ ਗਾਂ ਤਿਆਰ ਹੁੰਦੀਆਂ ਵਾ ਤੇ ਚੰਗੀ ਰਕਮ ਦੀਆਂ ਤਿਆਰ ਹੋਣੀਆਂ ਵਾ। ਕੋਈ ਵੀਰ ਗਾਂ ਤਿਆਰ ਕਰਨ ਵਾਸਤੇ ਗਾਵਾਂ ਖੜੇ ਆ ਵਾਲੀਆਂ। ਬਾਕੀ ਕਿਉਂਕਿ ਇਹੋ ਜਿਹੀਆਂ ਵੱਛੀਆਂ ਤਿਆਰ ਕਰਨ ਤੇ ਵੀ ਕਿੰਨਾ ਖਰਚਾ ਆ ਜਾਂਦਾ ਵਾ। ਕੱਦ ਕਾਠ ਵੀ ਚੰਗੇ ਆ, ਬੋਡੀ ਸਟਰਕਚਰ ਵੀ ਚੰਗੇ ਆ। ਲੈ ਜਾ।
ਅੱਛਾ, ਬੂਜ਼ਾ ਕਰਦੀਆਂ ਜੇ ਨਾ, ਉਹਨਾਂ ਪਾਈਆਂ ਪਾਏ ਨਹੀਂ ਜੱਬੂ, ਝੱਬੂ ਨਹੀਂ ਪਾਏ।
ਉਤਰਾ ਇਹ ਆ ਵੀ ਰੰਗ ਰੂਪ ਸੋਹਣੇ ਆ, ਪੂਰੀ ਚਿੱਟੀ ਆ ਗਾਂ ਜਿਹੜੀ ਗਾਂ ਵਾਲੀ। ਤੇ ਥਣ ਤੁਹਾਨੂੰ ਇਹਦੇ ਇੱਕ ਵਾਰੀ ਲਾਗੇ ਤੋਂ ਦਿਖਾ ਦਿੰਨੇ ਆਹ। ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਚਿਹਰੇ ਤੋਂ ਵੀ ਕਾਫੀ ਖੂਬਸੂਰਤ ਆ।
ਠੰਡੀ ਸੀਲ ਕੋਈ ਉਹੋ ਜਿਹੀ ਨਹੀਂ ਗੀ।
ਠੀਕ ਹੈ।
ਆਹ ਵੇਖੋ,
ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ?
ਇੱਧਰ ਵੇਖੋ।
ਆਹ ਚਵਾ ਦੇਖ ਸਕਦੇ ਜੀ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ
ਮੁੱਲ ਵੇਖ ਲਓ, ਮੁੱਲ ਛੋਟਾ ਜਿਹਾ ਕਰਾਂਗੇ ਕਿ 30,000 ਕਰ ਦਈਏ।
ਕਿੰਨਾ ਕੁ ਕਰ ਦੋ ਵਿੱਚ ਛੋਟ ਛਾੜ?
ਕਰਾ ਲਓ, ਕਿ ਨਹੀਂ ਕਰਾਉਂਦੇ?
5 ਛੱਡ ਦਈਏ।
25 ਦੀ ਚਲੋ ਦੇ ਦਾਂਗੇ, ਕਰ ਦਾਂਗੇ, ਕੋਈ ਨਹੀਂ, ਥੋੜਾ ਬੜਾ ਹੋ ਜਾਊਗਾ।
ਹਾਂਜੀ, ਹੋਰ ਕਰ ਦਈਏ ਮਾਨਤਾਨ? ਮੌਕੇ ਤੇ ਕਰ ਦੋਗੇ ਕਿ ਹੁਣੇ ਕਰ ਦੀ?
ਯਾਰ 2000 ਦਾ ਹੋ ਜਾਊਗਾ, ਜ਼ਿਆਦਾ ਨਹੀਂ ਜੀ ਹੋਣਾ।
ਅੱਛਾ, 2000 ਦਾ ਹੋ ਜਾਊਗਾ ਮੌਕੇ ਤੇ।
ਹਾਂਜੀ, 2000 ਦਾ ਹੋ ਜਾਊਗਾ। ਹਾਂਜੀ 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 ਹਾਂਜੀ।
ਠੀਕ ਆ। ਤੇ ਹੁਣ ਆ ਜਿਹੜੀ ਗਾਂ ਜੇ?
ਇੱਕੋ ਵੀਰ ਜੀ ਦੁੱਧ ਜੇ 5 ਕਿਲੋ।
ਅੱਛਾ, 5 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਇਹ ਅਜੇ ਤੇ ਉਹਨੇ ਤੇ ਪੱਠੇ ਖਾਦੇ, ਇਹਨੇ ਫਾਰਮ ਚ ਹੋਈ ਆ, ਚਾਰ ਚਾਰ ਜੂਰ ਤੇ ਖਾਂਦੀ ਆ ਜੀ, ਇਹਨੇ ਪੱਠੇ ਨਹੀਂ ਚੁੱਕੇ ਪੂਰੇ।
ਅੱਛਾ,
ਹਾਂਜੀ, ਤੇ ਬਾਕੀ ਠੰਡੀ ਧੀਰੀ ਆ ਵੀ ਬਹੁਤ ਜੀ, ਇਧਰ ਵੇਖੋ, ਧਾਰਾਂ ਇਹਦੀਆਂ ਵਿਖਾਲ ਦੋ।
ਠੀਕ ਆ। ਹੈਗੀ ਇਹ ਵੀ ਠੰਡੀ ਧੀਰੀ ਆ। ਉਹ ਥਣ ਸਾਫ਼ ਕਰ ਲਓ ਵੀਰ ਜੀ ਗਾੜੀਆਂ ਥੋੜਾ ਜਿਹਾ। ਹਾਂ, ਦੇਖ ਸਕਦੇ ਜੀ, ਹੁਣ ਸਾਫ਼ ਹੋ ਗਈ ਧਾਰ।
ਹੋ ਜਾ।
ਠੀਕ ਹੈ ਜੀ। ਬਾਕੀ ਮਿਲਕ ਵੀ ਇਹਦੀ ਵੀ ਚੰਗੀ ਲੱਗੀ। ਖੋਲੋ ਫਿਰ ਤੋਰੀਏ। ਦੁੱਧ ਇਹਦੇ ਕੋਲ ਵੀ 5 ਕਿਲੋ ਜਿਹੜਾ ਕਹਿੰਦੇ ਵੀ ਹੈਗਾ। ਬਾਕੀ ਸੋਹਣੇ ਰੰਗ ਰੂਪ ਦੀ ਹੈ ਇਹ ਵੀ। ਝੱਬੂ ਦਾ ਕਰਦੀਆਂ ਵਾ।
ਚਾ ਬੂਆ ਕਰਦੀ ਆ ਇਹਨੇ, ਉਹਨਾਂ ਪਾਇਆ ਹੀ ਨਹੀਂ ਜੱਬੂ ਕਦੀ ਇਹਨੂੰ।
ਆਹ ਵੇਖ ਸਕਦੇ ਭਾਈ ਦੀ ਆ ਜਿਹੜਾ ਪੂਰਾ। ਬਾਕੀ ਪਿੱਠ ਪੁੜੇ ਤਾਂ ਵੀ ਚੰਗੀ ਆ। ਇਹ ਆ ਵੀ ਜਿੰਨੇ ਗਾਂ ਤਿਆਰ ਕਰਨੀਆਂ ਵਾ ਉਹ ਕੋਈ ਵੀਰ ਖੜੇ। ਸੱਜਣਾ ਚੰਗੇ ਦੁੱਧ ਵਾਲੀਆਂ ਵਾ।
ਡੇਢ ਡੇਢ ਮਹੀਨੇ ਇਹਨਾਂ ਨੂੰ ਟੀਕੇ ਲੱਗੇ ਨੂੰ ਵੀ ਜੇ ਗਰੰਟੀ ਨਹੀਂ ਜੇ ਕੋਈ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਨੂੰ ਡੇਢ ਮਹੀਨਾ ਆ ਤੇ ਇਹਨੂੰ 1 ਮਹੀਨਾ ਤੇ 12 13 ਦਿਨ ਦੇ।
ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦੇਣੀ ਆ?
ਦੇ ਦੀ 18,000 ਦੀ।
ਕਰ ਦੋ ਕੋਈ ਮਾਨਤਾਨ।
ਕਰਾ ਲਓ, ਕਿੰਨਾ ਕਰਾਉਂਦੇ ਜੀ?
15 ਦੇ ਮੁਕਾ ਦਈਏ ਜੀ।
ਕਰਦਾ ਮਾਨਤਾਨ ਹੋਰ ਕਰਦਾ 15 12,000 ਦੀ ਜਸ ਨੂੰ ਦੇ ਦਾਂਗੇ, ਦੇਣੀ ਨਹੀਂ ਜੀ ਕਿਸੇ ਨੇ ਏਦਾਂ।
ਅੱਛਾ, 12 ਦੀ। ਅੱਛਾ, ਤੇ ਦੁੱਧ 5 ਕਿਲੋ ਹੈਗਾ ਜੀ ਪੱਕਾ ਉਤਰ।
ਹਾਂਜੀ ਹਾਂਜੀ। ਮੈਂ ਨਾ 2 ਟਾਈਮ ਚੋਗੇ, 3 ਟਾਈਮ ਚੋਗੇ,
ਇਹ ਆ ਵੀ ਚਲੋ ਚੋ ਕੇ ਲੈ ਜਾਣਾ, ਕੋਈ ਕਿਸੇ ਵੀਰ ਚਾਹ ਪਾਣੀ ਵਾਲੇ ਨੇ ਖੜਨੀ ਆ।
ਚੋ ਕੇ ਆਪਣੀ ਤਸੱਲੀ ਹੋ ਜਾਂਦੀ, ਬਾਕੀ ਸਾਡਾ ਟੈਨਸ਼ਨ ਮੁੱਕ ਜਾਂਦੀ ਹੈ।
ਠੀਕ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ ਵੀਰ ਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।